ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ BA 2nd Semester Compulsory Punjabi ਦਾ ਯੂਨਿਟ 1 ਦਾ ਚੈਪਟਰ ਸੈਕਿੰਡ ਕਰਾਂਗੇ, ਜਿਸ ਵਿੱਚ ਆਪਾਂ ਪ੍ਰੋਫੈਸਰ ਮੋਹਨ ਸਿੰਘ ਦੀ ਫੋਰਥ ਕਵਿਤਾ ਕੋਈ ਆਇਆ ਸਾਡੇ ਵਿਹੜੇ ਦਾ ਕੇਂਦਰੀ ਭਾਵ ਕਰਾਂਗੇ। ਕੋਈ ਆਇਆ ਸਾਡੇ ਵਿਹੜੇ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ। ਕਿਸ ਦੀ ਲਿਖੀ ਹੋਈ ਹੈ? ਪ੍ਰੋਫੈਸਰ ਮੋਹਨ ਸਿੰਘ ਦੀ। ਇਸ ਕਵਿਤਾ ਵਿੱਚ ਪ੍ਰੀਤਮ ਮਿਲਾਪ ਤੋਂ ਪ੍ਰੀਤ ਨਾਇਕਾ ਦੇ ਮਨ ਵਿੱਚ ਪੈਦਾ ਹੋਈ ਖੁਸ਼ੀ ਤੋਂ ਉਪਜੇ ਭਾਵ ਹਨ। ਪ੍ਰੀਤ ਨਾਇਕਾ ਪ੍ਰੀਤਮ ਦੇ ਮਿਲਾਪ ਵਿੱਚ ਖੀਵੀ ਹੋਈ ਆਪਣੀਆਂ ਸਖੀਆਂ ਨੂੰ ਕਹਿ ਰਹੀ ਹੈ ਕਿ ਅੱਜ ਕੋਈ ਉਸ ਦੇ ਵਿਹੜੇ ਵਿੱਚ ਆਇਆ ਹੈ। ਉਸ ਦੀ ਸੁੰਦਰਤਾ ਇੰਨੀ ਮਨਮੋਹਣੀ ਹੈ ਕਿ ਸੂਰਜ ਤੇ ਚੰਨ ਵੀ ਨੇੜੇ ਹੋ ਹੋ ਕੇ ਉਸ ਨੂੰ ਦੇਖ ਰਹੇ ਹਨ। ਇਹ ਜਿਹੜੀ ਸਾਰੀ ਕਵਿਤਾ ਹੈ, ਆ ਕਿਹੜੇ ਹੈ? ਪ੍ਰੀਤ ਔਰ ਨਾਇਕਾ ਦੇ ਮਿਲਾਪ ਦੀ ਕਵਿਤਾ ਹੈ। ਅੱਗੇ ਪੜ੍ਹਦੇ ਹਾਂ। ਉਸ ਦਾ ਮੱਥਾ ਤਾਰਿਆਂ ਵਾਂਗ ਚਮਕ ਰਿਹਾ ਹੈ। ਪ੍ਰੀਤਮ ਦੇ ਘਰ ਆਉਣ ਵਾਲਾ ਪ੍ਰੇਮਿਕਾ ਉਸ ਦੀ ਸੁੰਦਰਤਾ ਅਤੇ ਪਿਆਰ ਵਿੱਚ ਲੀਨ ਹੋ ਜਾਣਾ ਚਾਹੁੰਦਾ ਹੈ। ਉਹ ਨਹੀਂ ਚਾਹੁੰਦੀ ਕਿ ਉਸ ਦਾ ਉਸ ਕੋਲ ਠਹਿਰਨ ਦਾ ਵਕਤ ਬੀਤ ਜਾਵੇ ਅਤੇ ਉਹ ਉਸ ਕੋਲੋਂ ਚਲਾ ਜਾਵੇ। ਚਲੋ ਹੁਣ ਵਿਸ਼ਾ ਵਸਤੂ ਕਰਦੇ ਹਾਂ। ਕੋਈ ਆਇਆ ਸਾਡੇ ਵਿਹੜੇ ਨਾਮੀ ਕਵਿਤਾ ਕਿਸ ਦੀ ਹੈ? ਪ੍ਰੋਫੈਸਰ ਮੋਹਨ ਸਿੰਘ ਦੀ। ਇਸ ਦਾ ਵਿਸ਼ਾ ਪ੍ਰੀਤਮ ਮਿਲਾਪ ਤੇ ਪ੍ਰੀਤ ਨਾਇਕਾ ਦੇ ਮਨ ਵਿੱਚ ਪੈਦਾ ਹੋਏ ਖੁਸ਼ੀ ਤੋਂ ਉਪਜੇ ਭਾਵ ਹਨ। ਪ੍ਰੀਤ ਨਾਇਕਾ ਪ੍ਰੀਤਮ ਦੇ ਮਿਲਾਪ ਵਿੱਚ ਖੀਵੀ ਹੋਈ ਆਪਣੀਆਂ ਸਾਥੀਆਂ ਨੂੰ ਕਹਿ ਰਹੀ ਹੈ ਕਿ ਅੱਜ ਕੋਈ ਉਸ ਦੇ ਵਿਹੜੇ ਵਿੱਚ ਆਇਆ। ਕੌਣ ਆਇਆ? ਉਸ ਦਾ ਪ੍ਰੀਤਮ ਉਸ ਦੇ ਵਿਹੜੇ ਵਿੱਚ ਆਇਆ। ਉਸ ਦੀ ਸੁੰਦਰਤਾ ਇੰਨੀ ਮਨਮੋਹਣੀ ਹੈ ਕਿ ਸੂਰਜ ਤੇ ਚੰਨ ਵੀ ਨੇੜੇ ਹੋ ਹੋ ਕੇ ਉਸ ਨੂੰ ਦੇਖ ਰਹੇ ਹਨ। ਉਸ ਦਾ ਮੱਥਾ ਤਾਰਿਆਂ ਵਾਂਗ ਚਮਕ ਰਿਹਾ ਹੈ। ਪਤਾ ਨਹੀਂ ਉਹ ਕਿਹੜੇ ਕਿਹੜੇ ਅੰਬਰਾਂ ਵਿੱਚ ਘੁੰਮਦਾ ਹੋਇਆ ਮੇਰੇ ਕੋਲ ਆਇਆ ਹੈ। ਉਸ ਦੇ ਆਉਣ ਨਾਲ ਉਸ ਦੇ ਵਿਹੜੇ ਵਿੱਚ ਲੱਖਾਂ ਬਹਾਰਾਂ ਦਾ ਪ੍ਰਵੇਸ਼ ਹੋਇਆ ਪ੍ਰਤੀਤ ਹੁੰਦਾ ਹੈ। ਉਸ ਦੇ ਆਉਣ ਨਾਲ ਸਾਡੇ ਅੰਗ ਅੰਗ ਵਿੱਚ ਖੁਸ਼ੀਆਂ ਭਰ ਗਈਆਂ ਹਨ। ਉਸ ਦੇ ਚੰਬੇ ਦੀਆਂ ਕਲੀਆਂ ਵਰਗੇ ਹੱਥਾਂ ਅਤੇ ਮੱਖਣ ਦੇ ਪੇੜਿਆਂ ਵਰਗੇ ਪੈਰਾਂ ਨੂੰ ਚੁੰਮਣ ਅਤੇ ਉਸ ਨੂੰ ਚੁੱਕ ਚੁੱਕ ਕੇ ਅੱਖਾਂ 'ਤੇ ਬਿਠਾਉਣ ਨੂੰ ਦਿਲ ਕਰਦਾ ਹੈ ਅਤੇ ਉਸ ਨੂੰ ਘੁੱਟ ਘੁੱਟ ਆਪਣੀ ਤਪਦੀ ਹਿੱਕ ਨਾਲ ਲਾ ਕੇ ਠਾਰਨ ਨੂੰ ਦਿਲ ਕਰਦਾ ਹੈ। ਉਸ ਦਾ ਪ੍ਰੀਤਮ ਉਸ ਦੇ ਵਿਹੜੇ ਵਿੱਚ ਆਇਆ ਹੈ। ਉਹ ਰੱਜ ਰੱਜ ਕੇ ਉਸ ਦਾ ਪਿਆਰ ਮਾਣਨਾ ਚਾਹੁੰਦੀ ਹੈ। ਹੇ ਸਖੀਓ, ਜੇਕਰ ਹੋ ਸਕੇ ਤਾਂ ਉਹ ਸਮੇਂ ਦੇ ਪੈਰਾਂ ਨਾਲ ਕੋਈ ਪਹਾੜ ਬੰਨ੍ਹ ਦੇਵੇ ਤਾਂ ਜੋ ਉਹ ਤੁਰ ਨਾ ਸਕੇ ਤੇ ਇਸ ਪ੍ਰਕਾਰ ਰਾਤ ਦਿਨ ਦੇ ਕਈ ਗੇੜੇ ਰੁਕ ਜਾਣ। ਉਹ ਨਹੀਂ ਚਾਹੁੰਦੀ ਕਿ ਉਸ ਦਾ ਉਸ ਕੋਲੋਂ ਠਹਿਰਨ ਦਾ ਵਕਤ ਬੀਤ ਜਾਵੇ ਅਤੇ ਉਹ ਉਸ ਕੋਲੋਂ ਜੋ ਜੋ ਚਲਾ ਜਾਵੇ। ਕੋਈ ਉਸ ਤੋਂ ਇਹ ਨਾ ਪੁੱਛੇ ਕਿ ਉਹ ਕੌਣ ਹੈ ਤੇ ਕਿੱਥੋਂ ਆਇਆ ਹੈ, ਕਿਉਂਕਿ ਉਸ ਦੇ ਰੂਪ ਦੀ ਸੁੰਦਰਤਾ ਨੇ ਸਾਰੇ ਝਗੜੇ ਮੁਕਾ ਦਿੱਤੇ ਹਨ। ਧੰਨਵਾਦ। ਇਸ ਦੇ ਨਾਲ ਹੀ ਸਾਡੀ ਵੀਡੀਓ ਸਮਾਪਤ ਹੋ ਚੁੱਕੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ।